ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਹਿਬੇ ਕਮਾਲ, ਅੰਮ੍ਰਿਤ ਕੇ ਦਾਤੇ, ਪੁੱਤਰਾਂ ਦੇ ਦਾਨੀ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਖੰਨਾ ਇਲਾਕਾ ਦੀਆਂ ਸੰਗਤਾਂ ਕੱਲ ਪੰਜ ਜਨਵਰੀ ਨੂੰ ਮਨਾ ਰਹੀਆਂ ਨੇ। ਗੁਰਪੁਰਬ ਦੇ ਸੰਬੰਧ ਦੇ ਵਿੱਚ ਹੀ ਅੱਜ ਚਾਰ ਤਰੀਕ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ, ਮਹੱਲਾ ਅੰਨੀਆਂ, ਸਮਰਾਲਾ ਰੋਡ ਤੋਂ ਨਗਰ ਕੀਰਤਨ ਹੁੰਦਾ ਹੋਇਆ, ਸ਼ਹਿਰ ਦੇ ਗਲੀਆਂ ਬਾਜ਼ਾਰਾਂ ਚੋਂ ਹੁੰਦਾ ਹੋਇਆ ਕਲਗੀਧਰ ਸਾਹਿਬ ਦੇ ਮੂਹਰੇ ਪਹੁੰਚਿਆ। ਉੱਥੇ ਸਾਰੀਆਂ ਸੰਗਤਾਂ ਨੇ, ਗੁਰਦੁਆਰਾ ਕਲਗੀਧਰ ਦੀਆਂ ਸੰਗਤਾਂ ਨੇ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਗਰ ਕੀਰਤਨ ਦਾ ਸਵਾਗਤ ਕੀਤਾ, ਜਿਸ ਦੇ ਵਿੱਚ ਗੁਰੂ ਸਾਹਿਬ ਦਾ ਸਤਿਕਾਰ ਕੀਤਾ ਗਿਆ, ਪੰਜ ਨਿਸ਼ਾਨਚੀਆਂ ਦਾ, ਪੰਜ ਪਿਆਰਿਆਂ ਦਾ ਸਨਮਾਨ ਕੀਤਾ ਗਿਆ ਔਰ ਸੰਗਤਾਂ ਦੇ ਵਾਸਤੇ ਗਰਮ-ਗਰਮ ਚਾਹ ਤੇ ਬਿਸਕੁਟਾਂ ਦਾ ਲੰਗਰ ਲਾਇਆ ਗਿਆ। ਸੋ ਮੈਂ ਦਾਸ ਆਪਣੇ ਵੱਲੋਂ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਸਟਾਫ ਵੱਲੋਂ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ, ਲੱਖ ਲੱਖ ਵਧਾਈ। ਸੰਸਾਰ ਭਰ ਦੇ ਵਿੱਚ ਜਿੱਥੇ ਵੀ ਕਿਤੇ ਗੁਰੂ ਨਾਨਕ ਨਾਮ ਲੇਵਾ ਰਹਿੰਦੇ ਹਨ, ਬੜੀ ਸ਼ਰਧਾ ਤੇ ਪਿਆਰ ਦੇ ਨਾਲ ਇਹ ਗੁਰਪੁਰਬ ਮਨਾ ਰਹੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਅੱਜ ਦੇ ਦਿਹਾੜੇ ਦੀ ਲੱਖ ਲੱਖ ਵਧਾਈ, ਲੱਖ ਲੱਖ ਵਧਾਈ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਖੰਨਾ ਵਾਸੀਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ?
ਸੁਨੇਹਾ ਆਪਣੇ ਨੌਜਵਾਨ ਭਰਾਵਾਂ ਨੂੰ ਇਹੀ ਹੈ ਕਿ ਆਪਾਂ ਸਾਰੇ ਕੰਮਾਂ ਦੂਜੇ ਪਾਸੇ ਜਾਣ ਦੀ ਬਜਾਏ ਆਪਾਂ ਗੁਰੂ ਦੇ ਲੜ ਲੱਗੀਏ, ਗੁਰਬਾਣੀ ਦੇ ਲੜ ਲੱਗੀਏ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੀਏ ਤਾਂ ਕਿ ਸਾਡਾ ਜੀਵਨ ਜਿਹੜਾ ਉਹ ਸੌਖਾ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਜੀਤ ਸਿੰਘ ਹੈ ਜੀ। ਮੈਂ ਬਤੌਰ ਹੈੱਡ ਗ੍ਰੰਥੀ ਗੁਰਦੁਆਰਾ ਕਲਗੀਧਰ ਸਾਹਿਬ ਅ, ਗੁਰਦੁਆਰਾ ਸਾਹਿਬ ਖੰਨੇ ਵਿਖੇ ਮੈਂ ਡਿਊਟੀ ਕਰਦਾ ਹੈੱਡ ਗ੍ਰੰਥੀ ਦੇ ਤੌਰ ਤੇ। ਅੱਜ ਨਗਰ ਕੀਰਤਨ ਦਾ ਆਗਾਜ਼ ਹੋਇਆ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਗਰ ਕੀਰਤਨ ਦੇ ਸਵਾਗਤ ਦੇ ਵਾਸਤੇ ਚਾਹ ਤੇ ਬਿਸਕੁਟਾਂ ਦਾ ਲੰਗਰ ਲਾਇਆ ਗਿਆ। ਪੰਜ ਤਰੀਕ ਨੂੰ ਸਮੁੱਚੇ ਖੰਨੇ ਨਗਰ ਵੱਲੋਂ ਕਲਗੀਧਰ ਪਾਤਸ਼ਾਹ ਜੀ ਦਾ ਗੁਰਪੁਰਬ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਸੋ ਸਾਡੇ ਗੁਰਦੁਆਰਾ ਸਾਹਿਬ ਵੱਲੋਂ ਵੀ ਇਸ ਦਿਹਾੜੇ ਨੂੰ ਮੁੱਖ ਰੱਖਦਿਆਂ ਖੂਬ ਤਿਆਰੀਆਂ ਕੀਤੀਆਂ ਗਈਆਂ। ਕੱਲ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸਮਾਗਮ ਉਲੀਕੇ ਗਏ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਸੋ ਸਮੂਹ ਸੰਗਤ ਨੂੰ ਇਹੋ ਹੀ ਬੇਨਤੀ ਹੈ, ਕਲਗੀਧਰ ਪਾਤਸ਼ਾਹ ਸਾਡੇ ਅ, ਧਰਮ ਦੇ ਪਿਤਾ ਨੇ। ਐਸੇ ਪਿਤਾ ਦਾ ਜੇਕਰ ਜਨਮ ਦਿਹਾੜਾ ਹੋਵੇ ਤੇ ਸਾਡੀ ਸਮੁੱਚੀ ਕੌਮ ਨੂੰ ਵੱਧ ਚੜ੍ਹ ਕੇ ਐਸੇ ਦਿਹਾੜੇ ਦੇ ਵਿੱਚ ਭਾਗ ਲੈਣਾ ਚਾਹੀਦਾ ਹੈ, ਹਿੱਸਾ ਲੈਣਾ ਚਾਹੀਦਾ ਹੈ। ਆਪ ਦੇ ਵੱਲੋਂ ਵੱਧ ਤੋਂ ਵੱਧ ਕਿਸੇ ਨਾ ਕਿਸੇ ਢੰਗ ਦੇ ਨਾਲ ਸੇਵਾਵਾਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ।
ਜਿਹੜਾ ਸਾਨੂੰ ਦੋ ਹਜ਼ਾਰ ਛੱਬੀ ਵਿੱਚ ਚੜ੍ਹ ਚੁੱਕਾ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਗੁਰੂ ਧਰਮ?
ਦੋ ਹਜ਼ਾਰ ਛੱਬੀ ਚੜ੍ਹਿਆ, ਸਭ ਤੋਂ ਵੱਡੀ ਗੱਲ ਇਹ ਹੈ ਜੀ ਵੀ ਆਪਾਂ ਨੂੰ ਜਿੱਦਾਂ ਦਾ ਹੁਣ ਮੌਸਮ ਅ, ਵਿਗੜਦੇ ਜਾ ਰਹੇ ਨੇ, ਪੋਲਿਊਸ਼ਨ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਹੈ। ਗੁਰੂ ਸਾਹਿਬ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਹੋਕਾ ਦਿੱਤਾ। ਸੋ ਜੇ ਅੱਜ ਵੀ ਆਪਾਂ ਨਾ ਸੰਭਲੇ ਆਪਣੀ ਕੁਦਰਤ ਨੂੰ ਲੈ ਕੇ, ਆਪਣੇ ਮੌਸਮ ਨੂੰ ਲੈ ਕੇ, ਜੇ ਅਸੀਂ ਅੱਜ ਵੀ ਆਵਾਜ਼ ਨਾ ਚੁੱਕੀ ਔਰ ਆਪਣੇ ਆਪਣੇ ਘਰ ਤੋਂ ਆਪੋ ਆਪਣੇ ਵੱਲੋਂ ਛੋਟੇ ਛੋਟੇ ਕਦਮ ਆਪਾਂ ਆਪਣੀ ਕੁਦਰਤ ਦੀ ਸੰਭਾਲ ਦੇ ਵਾਸਤੇ ਨਾ ਚੱਕੇ, ਤਾਂ ਆਉਣ ਵਾਲਾ ਸਮਾਂ ਸਾਡੇ ਲਈ ਭਿਅੰਕਰ ਹੋਏਗਾ। ਜਿਵੇਂ ਅੱਜ ਅਸੀਂ ਮਾੜਾ ਮੋਟਾ ਬਾਹਰ ਨਿਕਲ ਪਾ ਰਹੇ ਹਾਂ, ਸਾਡੇ ਲਈ ਇਸ ਤਰੀਕੇ ਨਾਲ ਨਿਕਲਣਾ ਦੁੱਭਰ ਹੋ ਜਾਏਗਾ। ਨਗਰ ਕੀਰਤਨ ਦੇ ਵਿੱਚ ਵੀ ਫਿਰ ਮਾਸਕ ਲਾ ਕੇ ਹੀ ਸੰਗਤਾਂ ਘੁੰਮਦੀਆਂ ਨਜ਼ਰ ਆਉਣਗੀਆਂ, ਮੂੰਹ ਨੰਗੇ ਦੇ ਵਿੱਚ ਕੋਈ ਦਿਖੇਗਾ ਨਹੀਂ। ਸੋ ਸਾਨੂੰ ਜ਼ਰੂਰੀ ਹੈ, ਗੁਰੂ ਪਾਤਸ਼ਾਹ ਜੀ ਦੇ ਵੱਲੋਂ ਵੀ ਜੋ ਉਪਦੇਸ਼ ਹੈ, ਅਸੀਂ ਆਪਣੀ ਕੁਦਰਤ ਦੀ ਸੰਭਾਲ ਵਾਲੇ ਪਾਸੇ ਜੇ ਹੁਣ ਵੀ ਧਿਆਨ ਦਿੱਤਾ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਖੁੱਲ੍ਹ ਕੇ ਸਾਹ ਲੈ ਪਾਉਣਗੀਆਂ, ਚੱਜ ਦਾ ਪਾਣੀ ਪੀ ਸਕਣਗੀਆਂ, ਚੱਜ ਦੀ ਮਿੱਟੀ ਤੇ ਰਹਿ ਸਕਣਗੀਆਂ। ਨਹੀਂ ਤੇ ਇਹ ਤਿੰਨੇ ਚੀਜ਼ਾਂ ਸਾਡੇ ਕੋਲੋਂ ਖੁੱਸ ਜਾਣੀਆਂ ਨੇ। ਸਾਨੂੰ ਧਿਆਨ ਦੇਣਾ ਚਾਹੀਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਸਾਹਿਬੇ ਕਮਾਲ, ਅੰਮ੍ਰਿਤ ਕੇ ਦਾਤੇ, ਪੁੱਤਰਾਂ ਦੇ ਦਾਨੀ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਖੰਨਾ ਇਲਾਕਾ ਦੀਆਂ ਸੰਗਤਾਂ ਕੱਲ ਪੰਜ ਜਨਵਰੀ ਨੂੰ ਮਨਾ ਰਹੀਆਂ ਨੇ।
ਗੁਰਪੁਰਬ ਦੇ ਸੰਬੰਧ ਦੇ ਵਿੱਚ ਹੀ ਅੱਜ ਚਾਰ ਤਰੀਕ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ, ਮਹੱਲਾ ਅੰਨੀਆਂ, ਸਮਰਾਲਾ ਰੋਡ ਤੋਂ ਨਗਰ ਕੀਰਤਨ ਹੁੰਦਾ ਹੋਇਆ, ਸ਼ਹਿਰ ਦੇ ਗਲੀਆਂ ਬਾਜ਼ਾਰਾਂ ਚੋਂ ਹੁੰਦਾ ਹੋਇਆ ਕਲਗੀਧਰ ਸਾਹਿਬ ਦੇ ਮੂਹਰੇ ਪਹੁੰਚਿਆ। ਉੱਥੇ ਸਾਰੀਆਂ ਸੰਗਤਾਂ ਨੇ, ਗੁਰਦੁਆਰਾ ਕਲਗੀਧਰ ਦੀਆਂ ਸੰਗਤਾਂ ਨੇ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਗਰ ਕੀਰਤਨ ਦਾ ਸਵਾਗਤ ਕੀਤਾ, ਜਿਸ ਦੇ ਵਿੱਚ ਗੁਰੂ ਸਾਹਿਬ ਦਾ ਸਤਿਕਾਰ ਕੀਤਾ ਗਿਆ, ਪੰਜ ਨਿਸ਼ਾਨਚੀਆਂ ਦਾ, ਪੰਜ ਪਿਆਰਿਆਂ ਦਾ ਸਨਮਾਨ ਕੀਤਾ ਗਿਆ ਔਰ ਸੰਗਤਾਂ ਦੇ ਵਾਸਤੇ ਗਰਮ-ਗਰਮ ਚਾਹ ਤੇ ਬਿਸਕੁਟਾਂ ਦਾ ਲੰਗਰ ਲਾਇਆ ਗਿਆ। ਸੋ ਮੈਂ ਦਾਸ ਆਪਣੇ ਵੱਲੋਂ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਸਟਾਫ ਵੱਲੋਂ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ, ਲੱਖ ਲੱਖ ਵਧਾਈ। ਸੰਸਾਰ ਭਰ ਦੇ ਵਿੱਚ ਜਿੱਥੇ ਵੀ ਕਿਤੇ ਗੁਰੂ ਨਾਨਕ ਨਾਮ ਲੇਵਾ ਰਹਿੰਦੇ ਹਨ, ਬੜੀ ਸ਼ਰਧਾ ਤੇ ਪਿਆਰ ਦੇ ਨਾਲ ਇਹ ਗੁਰਪੁਰਬ ਮਨਾ ਰਹੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਅੱਜ ਦੇ ਦਿਹਾੜੇ ਦੀ ਲੱਖ ਲੱਖ ਵਧਾਈ, ਲੱਖ ਲੱਖ ਵਧਾਈ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਖੰਨਾ ਵਾਸੀਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ?
ਸੁਨੇਹਾ ਆਪਣੇ ਨੌਜਵਾਨ ਭਰਾਵਾਂ ਨੂੰ ਇਹੀ ਹੈ ਕਿ ਆਪਾਂ ਸਾਰੇ ਕੰਮਾਂ ਦੂਜੇ ਪਾਸੇ ਜਾਣ ਦੀ ਬਜਾਏ ਆਪਾਂ ਗੁਰੂ ਦੇ ਲੜ ਲੱਗੀਏ, ਗੁਰਬਾਣੀ ਦੇ ਲੜ ਲੱਗੀਏ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੀਏ ਤਾਂ ਕਿ ਸਾਡਾ ਜੀਵਨ ਜਿਹੜਾ ਉਹ ਸੌਖਾ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਜੀਤ ਸਿੰਘ ਹੈ ਜੀ। ਮੈਂ ਬਤੌਰ ਹੈੱਡ ਗ੍ਰੰਥੀ ਗੁਰਦੁਆਰਾ ਕਲਗੀਧਰ ਸਾਹਿਬ ਅ, ਗੁਰਦੁਆਰਾ ਸਾਹਿਬ ਖੰਨੇ ਵਿਖੇ ਮੈਂ ਡਿਊਟੀ ਕਰਦਾ ਹੈੱਡ ਗ੍ਰੰਥੀ ਦੇ ਤੌਰ ਤੇ। ਅੱਜ ਨਗਰ ਕੀਰਤਨ ਦਾ ਆਗਾਜ਼ ਹੋਇਆ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਗਰ ਕੀਰਤਨ ਦੇ ਸਵਾਗਤ ਦੇ ਵਾਸਤੇ ਚਾਹ ਤੇ ਬਿਸਕੁਟਾਂ ਦਾ ਲੰਗਰ ਲਾਇਆ ਗਿਆ। ਪੰਜ ਤਰੀਕ ਨੂੰ ਸਮੁੱਚੇ ਖੰਨੇ ਨਗਰ ਵੱਲੋਂ ਕਲਗੀਧਰ ਪਾਤਸ਼ਾਹ ਜੀ ਦਾ ਗੁਰਪੁਰਬ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਸੋ ਸਾਡੇ ਗੁਰਦੁਆਰਾ ਸਾਹਿਬ ਵੱਲੋਂ ਵੀ ਇਸ ਦਿਹਾੜੇ ਨੂੰ ਮੁੱਖ ਰੱਖਦਿਆਂ ਖੂਬ ਤਿਆਰੀਆਂ ਕੀਤੀਆਂ ਗਈਆਂ। ਕੱਲ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸਮਾਗਮ ਉਲੀਕੇ ਗਏ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਸੋ ਸਮੂਹ ਸੰਗਤ ਨੂੰ ਇਹੋ ਹੀ ਬੇਨਤੀ ਹੈ, ਕਲਗੀਧਰ ਪਾਤਸ਼ਾਹ ਸਾਡੇ ਅ, ਧਰਮ ਦੇ ਪਿਤਾ ਨੇ। ਐਸੇ ਪਿਤਾ ਦਾ ਜੇਕਰ ਜਨਮ ਦਿਹਾੜਾ ਹੋਵੇ ਤੇ ਸਾਡੀ ਸਮੁੱਚੀ ਕੌਮ ਨੂੰ ਵੱਧ ਚੜ੍ਹ ਕੇ ਐਸੇ ਦਿਹਾੜੇ ਦੇ ਵਿੱਚ ਭਾਗ ਲੈਣਾ ਚਾਹੀਦਾ ਹੈ, ਹਿੱਸਾ ਲੈਣਾ ਚਾਹੀਦਾ ਹੈ। ਆਪ ਦੇ ਵੱਲੋਂ ਵੱਧ ਤੋਂ ਵੱਧ ਕਿਸੇ ਨਾ ਕਿਸੇ ਢੰਗ ਦੇ ਨਾਲ ਸੇਵਾਵਾਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ।
ਜਿਹੜਾ ਸਾਨੂੰ ਦੋ ਹਜ਼ਾਰ ਛੱਬੀ ਵਿੱਚ ਚੜ੍ਹ ਚੁੱਕਾ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਗੁਰੂ ਧਰਮ?
ਦੋ ਹਜ਼ਾਰ ਛੱਬੀ ਚੜ੍ਹਿਆ, ਸਭ ਤੋਂ ਵੱਡੀ ਗੱਲ ਇਹ ਹੈ ਜੀ ਵੀ ਆਪਾਂ ਨੂੰ ਜਿੱਦਾਂ ਦਾ ਹੁਣ ਮੌਸਮ ਅ, ਵਿਗੜਦੇ ਜਾ ਰਹੇ ਨੇ, ਪੋਲਿਊਸ਼ਨ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਹੈ। ਗੁਰੂ ਸਾਹਿਬ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਹੋਕਾ ਦਿੱਤਾ। ਸੋ ਜੇ ਅੱਜ ਵੀ ਆਪਾਂ ਨਾ ਸੰਭਲੇ ਆਪਣੀ ਕੁਦਰਤ ਨੂੰ ਲੈ ਕੇ, ਆਪਣੇ ਮੌਸਮ ਨੂੰ ਲੈ ਕੇ, ਜੇ ਅਸੀਂ ਅੱਜ ਵੀ ਆਵਾਜ਼ ਨਾ ਚੁੱਕੀ ਔਰ ਆਪਣੇ ਆਪਣੇ ਘਰ ਤੋਂ ਆਪੋ ਆਪਣੇ ਵੱਲੋਂ ਛੋਟੇ ਛੋਟੇ ਕਦਮ ਆਪਾਂ ਆਪਣੀ ਕੁਦਰਤ ਦੀ ਸੰਭਾਲ ਦੇ ਵਾਸਤੇ ਨਾ ਚੱਕੇ, ਤਾਂ ਆਉਣ ਵਾਲਾ ਸਮਾਂ ਸਾਡੇ ਲਈ ਭਿਅੰਕਰ ਹੋਏਗਾ। ਜਿਵੇਂ ਅੱਜ ਅਸੀਂ ਮਾੜਾ ਮੋਟਾ ਬਾਹਰ ਨਿਕਲ ਪਾ ਰਹੇ ਹਾਂ, ਸਾਡੇ ਲਈ ਇਸ ਤਰੀਕੇ ਨਾਲ ਨਿਕਲਣਾ ਦੁੱਭਰ ਹੋ ਜਾਏਗਾ। ਨਗਰ ਕੀਰਤਨ ਦੇ ਵਿੱਚ ਵੀ ਫਿਰ ਮਾਸਕ ਲਾ ਕੇ ਹੀ ਸੰਗਤਾਂ ਘੁੰਮਦੀਆਂ ਨਜ਼ਰ ਆਉਣਗੀਆਂ, ਮੂੰਹ ਨੰਗੇ ਦੇ ਵਿੱਚ ਕੋਈ ਦਿਖੇਗਾ ਨਹੀਂ। ਸੋ ਸਾਨੂੰ ਜ਼ਰੂਰੀ ਹੈ, ਗੁਰੂ ਪਾਤਸ਼ਾਹ ਜੀ ਦੇ ਵੱਲੋਂ ਵੀ ਜੋ ਉਪਦੇਸ਼ ਹੈ, ਅਸੀਂ ਆਪਣੀ ਕੁਦਰਤ ਦੀ ਸੰਭਾਲ ਵਾਲੇ ਪਾਸੇ ਜੇ ਹੁਣ ਵੀ ਧਿਆਨ ਦਿੱਤਾ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਖੁੱਲ੍ਹ ਕੇ ਸਾਹ ਲੈ ਪਾਉਣਗੀਆਂ, ਚੱਜ ਦਾ ਪਾਣੀ ਪੀ ਸਕਣਗੀਆਂ, ਚੱਜ ਦੀ ਮਿੱਟੀ ਤੇ ਰਹਿ ਸਕਣਗੀਆਂ। ਨਹੀਂ ਤੇ ਇਹ ਤਿੰਨੇ ਚੀਜ਼ਾਂ ਸਾਡੇ ਕੋਲੋਂ ਖੁੱਸ ਜਾਣੀਆਂ ਨੇ। ਸਾਨੂੰ ਧਿਆਨ ਦੇਣਾ ਚਾਹੀਦਾ ਜੀ।